ਮਹਾਰਾਜ ਨੇ ਸ੍ਰੀ ਰਾਗ ਦੇ ਸ਼ਬਦ ਵਿੱਚ ਫਰਮਾਇਆ, ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਅਪਿਆਉ। ਮਨੁੱਖ ਨੂੰ ਦਰਅਸਲ ਹਜ਼ੂਰ ਸਮਝਾ ਰਹੇ ਨੇ ਵੀ ਕਈ ਵਾਰ ਸਾਨੂੰ ਜਿੰਨਾ ਕੁ ਸੱਚ, ਜਿੰਨੀ ਕੁ ਸਮਝ ਸਾਨੂੰ ਕਿਸੇ ਚੀਜ਼ ਦੀ ਪੈਂਦੀ ਹੈ, ਅਸੀਂ ਉਸ ਗੱਲ ਦੇ ਉੱਤੇ ਬੜੇ ਦਾਅਵੇ ਵਾਲੇ ਸੁਭਾਅ ਵਾਲੇ ਹੋ ਜਾਂਦੇ ਹਾਂ ਕਿ ਜੋ ਮੈਨੂੰ ਪਤਾ ਹੈ ਸੰਸਾਰ 'ਚ, ਉਸ ਤੋਂ ਅੱਗੇ ਹੋਰ ਕਿਸੇ ਨੂੰ ਕੁਝ ਨਹੀਂ ਪਤਾ ਹੋ ਸਕਦਾ। ਖਾਸ ਤੌਰ ਤੇ ਪਰਮੇਸ਼ਰ ਦੀ ਹਸਤੀ, ਕੁਦਰਤ ਬਾਰੇ, ਇਹਨਾਂ ਗੋਹਜਰ ਰਹੱਸਾਂ ਬਾਰੇ ਜਦੋਂ ਕੋਈ ਗੱਲ ਚੱਲਦੀ ਹੈ ਤਾਂ ਮਨੁੱਖ ਜਿੰਨਾ ਕੁਝ ਉਹਦੀ ਸਮਝ ਦੇ ਪਿਆਲੇ ਵਿੱਚ ਪੈਂਦਾ, ਉਹ ਸਮਝਦਾ ਵੀ ਇੰਨਾ ਕੁਝ ਹੀ ਸੰਸਾਰ 'ਚ ਹੈ ਜੋ ਮੈਨੂੰ ਪਤਾ ਲੱਗ ਗਿਆ, ਇਸ ਤੋਂ ਅੱਗੇ ਕੋਈ ਚੀਜ਼ ਨਹੀਂ। ਫਿਰ ਸਾਡਾ ਆਪਣਾ ਜਿਹੜਾ ਜਾਣਕਾਰੀ ਦਾ, ਸਮਝ ਦਾ ਜਿਹੜਾ ਸੋਰਸ ਹੈ, ਉਹ ਵੀ ਕਿਸ ਤਰ੍ਹਾਂ ਦਾ, ਇਹ ਵੀ ਡਿਪੈਂਡ ਕਰਦਾ ਹੈ। ਇਹ ਛੋਟੀ ਜਿਹੀ ਔਧ ਵਿੱਚ, ਉਮਰ ਵਿੱਚ ਅਸੀਂ ਆਪਣੀ ਦੌੜ ਭੱਜ ਵਿੱਚ ਜੇ ਕੁਝ ਮਾੜਾ ਮੋਟਾ ਜਾਣ ਲਿਆ, ਕੁਝ ਸਮਝ ਲਿਆ, ਕੁਝ ਸਮਝ ਦੇ ਪਿਆਲੇ 'ਚ ਕੋਈ ਕਣੀ ਪੈ ਗਈ ਹੈ, ਤਾਂ ਅਸੀਂ ਦਾਅਵੇ ਵਾਲੇ ਬਣ ਜਾਂਦੇ ਹਾਂ। ਹਜ਼ੂਰ ਸਾਨੂੰ ਸਮਝਾਉਂਦਿਆਂ ਕਹਿੰਦੇ ਨੇ, ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਅਪਿਆਓ, ਚੰਦ ਸੂਰਜ ਦੋਇ ਗੁਫੈ ਨਾ ਦੇਖਾਂ, ਸੁਪਨੇ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ ਹਉ ਕਿਵਡ ਆਖਾਂ ਨਾਉ। ਇਸ ਦਾ ਅਰਥ ਹੈ ਕੋਈ ਸਾਲਾਂ ਦਹਾਕਿਆਂ ਦੀ ਨਹੀਂ, ਮੇਰੀ ਉਮਰ ਜੇ ਕਰੋੜਾਂ ਸਾਲ ਹੋ ਜਾਏ, ਕਰੋੜਾਂ ਸਾਲ ਉਮਰ ਹੋਵੇ ਮੇਰੀ, ਲਾਈਫ ਹੋਵੇ ਮੇਰੀ, ਔਧ ਹੋਵੇ, ਤੇ ਹੁਣ ਜਿਹੜੇ ਕਰੋੜਾਂ ਸਾਲ ਦੀ ਉਮਰ ਹੈ ਬੰਦਾ, ਹੁਣ ਆਪਾਂ ਜਿੰਨੀ ਜਿੰਨੀ ਸਾਡੀ ਇੱਕ ਬੜੀ ਲਿਮਟਿਡ ਜਿਹੀ ਜ਼ਿੰਦਗੀ ਹੈ, ਆਪਣੇ ਖਾਣ ਪੀਣ ਪਹਿਨਣ ਰਹਿਣ ਸਹਿਣ ਦੀਆਂ ਚਿੰਤਾਵਾਂ 'ਚ ਵੀ ਘਿਰੇ ਰਹਿੰਦੇ ਹਾਂ, ਔਰ ਬਹੁਤਾ ਸਮਾਂ ਸਾਡਾ ਆਪਣੀਆਂ ਸਹੂਲਤਾਂ, ਆਪਣੀਆਂ ਲੋੜਾਂ ਪੂਰੀਆਂ ਕਰਨ ਵਿੱਚ ਹੀ ਗੁਜ਼ਰ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਜੇ ਕਰੋੜਾਂ ਸਾਲ ਦੀ ਉਮਰ ਹੋਵੇ ਤੇ ਉਸ ਕਰੋੜਾਂ ਸਾਲ ਦੀ ਉਮਰ ਦੇ ਵਿੱਚ ਮੈਨੂੰ ਖਾਣ ਪਹਿਨਣ ਪੀਣ ਆਦਿਕ ਦੀ ਕੋਈ ਚਿੰਤਾ ਨਾ ਰਹੇ, ਬਲਕਿ ਪ੍ਰਸ਼ਾਦਾ ਪਾਣੀ ਇਹ ਸਾਰੀਆਂ ਚੀਜ਼ਾਂ ਮੇਰੀ ਲੋੜ ਹੀ ਨਾ ਹੋਣ। ਪਵਨ ਪੀਣ ਅਪਿਆਓ, ਹਵਾ ਹੀ ਮੇਰੀ ਖੁਰਾਕ ਹੋਵੇ, ਮੈਨੂੰ ਰੋਟੀ ਦੀ ਲੋੜ ਹੀ ਨਾ ਹੋਵੇ, ਨਾ ਭੁੱਖ ਲੱਗੇ ਤੇ ਨਾ ਮੈਨੂੰ ਆਪਣੀ ਭੁੱਖ ਮਿਟਾਉਣ ਵਾਸਤੇ ਰੋਜ਼ੀ ਰੋਟੀ ਕਮਾਉਣ ਦਾ ਆਹਰ ਕਰਨਾ ਪਵੇ ਤੇ ਮੇਰਾ ਸਮਾਂ ਉੱਧਰ ਖਰਚ ਹੋਵੇ। ਕਰੋੜਾਂ ਸਾਲ ਦੀ ਉਮਰ ਤੇ ਕੇਵਲ ਸਾਹ ਉੱਤੇ ਮੈਂ ਜਿਉਂਦਾ ਰਵਾਂ।
ਫਿਰ ਇੱਥੋਂ ਤੱਕ ਹਜ਼ੂਰ ਨੇ ਕਿਹਾ ਵੀ ਫਿਰ ਸਰੀਰ ਨੂੰ ਨੀਂਦ ਦੀ ਲੋੜ ਵੀ ਪਏਗੀ। 24 ਘੰਟਿਆਂ 'ਚ ਕਿੰਨੇ ਘੰਟੇ ਮਨੁੱਖ ਆਰਾਮ ਕਰਦਿਆਂ, ਨੀਂਦ ਲੈਂਦਿਆਂ ਬਿਤਾ ਦਿੰਦਾ ਹੈ ਸਰੀਰ ਨੂੰ ਸੁੱਖ ਦੇਣ ਲਈ। ਸਰੀਰ ਦੀ ਲੋੜ ਹੈ। ਉੱਥੇ ਵੀ ਮਹਾਰਾਜ ਨੇ ਕਿਹਾ, ਚੰਦ ਸੂਰਜ ਦੋਏ ਗੁਫਾ ਨਾ ਦੇਖਾਂ। ਮੈਂ ਇੱਕ ਐਸੀ ਗੁਫਾ 'ਚ ਬੈਠਾ ਹੋਵਾਂ ਜਿੱਥੇ ਕੋਈ ਮੈਨੂੰ ਡਿਸਟਰਬ ਨਾ ਕਰੇ, ਅਸ਼ਾਂਤ ਨਾ ਕਰੇ, ਮੇਰਾ ਧਿਆਨ ਨਾ ਆਪਣੇ ਵੱਲ ਖਿੱਚੇ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਕੋਈ ਆਵਾਜ਼ ਕੰਨਾਂ 'ਚ ਨਹੀਂ ਪੈਂਦੀ, ਕੋਈ ਕਿਸੇ ਗੱਲ ਨਾਲ ਤਾਲੁਕ ਨਹੀਂ, ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ। ਇੱਕ ਗੁਫਾ 'ਚ ਬੈਠਾ, ਕਰੋੜਾਂ ਸਾਲ ਦੀ ਉਮਰ, ਹਵਾ ਦੇ ਆਸਰੇ, ਸਾਹਾਂ ਦੇ ਆਸਰੇ ਜੀਵਾਂ, ਮੈਨੂੰ ਇਹ ਨਾ ਪਤਾ ਲੱਗੇ ਵੀ ਦਿਨ ਕਦੋਂ ਚੜ੍ਹਿਆ ਤੇ ਰਾਤ ਕਦੋਂ ਪਈ ਹੈ, ਨੀਂਦ ਹੀ ਨਾ ਆਵੇ, ਲਗਾਤਾਰ ਸੁਚੇਤ ਹੋ ਕੇ ਮੈਂ ਪਰਮੇਸ਼ਰ ਵਾਹਿਗੁਰੂ ਬਾਰੇ ਉਹਦਾ ਅੰਤ ਲੱਭਣ ਲਈ, ਉਹਦਾ ਕੋਈ ਸਿਰਾ ਲੱਭਣ ਵਾਸਤੇ ਮੈਂ ਲਗਾਤਾਰ ਅਭਿਆਸ ਕਰ ਰਿਹਾ ਹੋਵਾਂ ਕੋਈ ਨਾ ਕੋਈ, ਫਿਰ ਵੀ ਮਸਲਾ ਹੱਲ ਹੋਏਗਾ। ਮਹਾਰਾਜ ਕਹਿੰਦੇ ਨੇ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾ। ਇੰਨੀ ਸਮਰੱਥਾ ਵੀ ਮੇਰੇ 'ਚ ਆ ਜਾਏ ਨਾ, ਮੈਂ ਹੇ ਮੇਰੇ ਮਾਲਕ ਵਾਹਿਗੁਰੂ ਤਾਂ ਵੀ ਤੇਰਾ ਅੰਤ ਨਹੀਂ ਲੱਭ ਸਕਦਾ। ਤੈਨੂੰ ਮੁਕੰਮਲ ਰੂਪ ਵਿੱਚ ਬਿਆਨ ਕਰਨ, ਤੈਨੂੰ ਆਖਣ ਵਿੱਚ ਫਿਰ ਵੀ ਮੇਰੀ ਪਾਇਆ ਬੜੀ ਛੋਟੀ ਤੇ ਤੁੱਛ ਹੋਏਗੀ।